Waheguru ji ਕਾ Khalsa, waheguru ਜੀ ਕੀ ਫਤਿਹ।
ਧੰਨ ਧੰਨ ਭਗਤ ਰਵਿਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੋ ਲੜੀਵਾਰ ਜੋ ਚੱਲ ਰਹੀ ਹੈ। ਦੂਸਰਾ ਸ਼ਬਦ ਫਿਰ ਜਦੋਂ ਭਗਵਾਨ ਨੇ ਆਖਿਆ ਕਿ ਹੇ ਰਵਿਦਾਸ, ਤੂੰ ਮੇਰੇ ਤੇ ਇਤਨੀ ਮਿਹਰ ਕਰਦਾ ਹੈ, ਮੇਰੀ ਬਰਾਬਰਤਾ ਕਰਦਾ ਹੈ, ਅਸੀਂ ਤੈਨੂੰ ਮੋਹ ਦੀ ਫਾਹੀ ਵਿੱਚ ਬੰਨ੍ਹਿਆ ਹੋਇਆ ਹੈ। ਤਾਂ ਸੁਣ ਕੇ ਰਵਿਦਾਸ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਥਨ ਕਰਦੇ ਹਨ। ਜਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੱਧਨ ਤੁਮ ਬਾਂਧੇ। ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਹੇ ਪਰਮੇਸ਼ਰ ਜੀ, ਜੇ ਆਪ ਜੀ ਨੇ ਸਾਨੂੰ ਮੋਹ ਸਨੇਹ ਰੂਪੀ ਫਾਹੀ ਵਿੱਚ ਬੰਨ੍ਹਿਆ ਹੋਇਆ ਹੈ, ਤਾਂ ਅਸੀਂ ਵੀ ਤੈਨੂੰ ਪ੍ਰੇਮ ਰੂਪੀ ਬੱਧਨ ਰੱਸੀ ਨਾਲ ਬੰਨ੍ਹਿਆ ਹੋਇਆ। ਹੁਣ ਤੁਸੀਂ ਆਪਣੇ ਛੂਟਣ ਮੁਕਤ ਹੋਣ ਦਾ ਯਤਨ ਉਪਾਅ ਕਰੋ, ਕਿਉਂਕਿ ਅਸੀਂ ਤਾਂ ਤੁਹਾਨੂੰ ਅਰਾਧਨੇ ਭਾਵ ਸਿਮਰਨੇ ਕਰਕੇ ਮੋਹ ਰੂਪੀ ਫਾਹੀ ਵਿੱਚੋਂ ਛੁੱਟ ਗਏ ਹਾਂ, ਤੇ ਤੁਸੀਂ ਕਿਵੇਂ ਛੁੱਟੋਗੇ? ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ ਰਹਾਉ। ਹੇ ਮਾਧਵੇ, ਮਾਇਆ ਦੇ ਪਤੀ ਪਰਮੇਸ਼ਰ, ਜਿਹੋ ਜਿਹੀ ਮੇਰੇ ਹਿਰਦੇ ਵਿੱਚ ਤੇਰੇ ਨਾਲ ਪ੍ਰੀਤੀ ਹੈ, ਉਹੋ ਜਿਹੀ ਤੁਸੀਂ ਜਾਣਦੇ ਹੋ। ਅਬ ਹੁਣ ਤੁਸੀਂ ਐਸੀ ਅਜਿਹਾ ਕਿਵੇਂ ਕਰੋਗੇ? ਭਾਵ ਸਾਨੂੰ ਪ੍ਰੇਮ ਨਾਲੋਂ ਵਿਛੋੜ ਕੇ ਮਾਇਆ ਦੀ ਮੋਹ ਰੂਪੀ ਫਾਹੀ ਵਿੱਚ ਬੰਨ੍ਹ ਦਿਓਗੇ, ਅਰਥਾਤ ਇਹ ਸਾਡਾ ਨਿਸ਼ਚਾ ਹੈ ਕਿ ਇਹ ਤੁਸੀਂ ਕਦੀ ਵੀ ਨਹੀਂ ਕਰੋਗੇ। ਰਹਾਉ। ਵਿਸਰਾਮ ਦੇ ਕੇ ਕਿਰਪਾ ਕਰਦੇ ਅੱਗੇ ਫਿਰ ਪ੍ਰਸ਼ਨ ਕੀਤਾ ਭਗਵਾਨ ਜੀ ਨੇ ਕਿਹਾ ਕਿ ਹੇ ਰਵਿਦਾਸ, ਤੇਰਾ ਸਾਡੇ ਨਾਲ ਕਿਤਨਾ ਕੁ ਪ੍ਰੇਮ ਹੈ? ਤਾਂ ਭਗਤ ਜੀ ਦੱਸਦੇ ਆ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਦ ਕੀਓ ਬਹੁ ਬਾਨੀ। ਜਿਵੇਂ ਫੰਦਕ ਮੀਨ ਮੱਛੀ ਨੂੰ ਕੁੰਡੀ ਨਾਲ ਫੜ ਕੇ ਉਸ ਨੂੰ ਪਾਣੀ ਤੋਂ ਬਾਹਰ ਲਿਆ ਕੇ ਫਾਂਕਿਓ ਦੋ ਫਾੜ ਕਰ ਦਿੱਤਾ, ਭਾਵ ਚੀਰ ਦਿੱਤਾ, ਅਤੇ ਕਾਟਿਓ ਕੱਟ ਕੇ ਛੋਟੇ-ਛੋਟੇ ਟੁਕੜੇ ਕਰਕੇ ਫਿਰ ਉਸ ਮੱਛੀ ਨੂੰ ਬਹੁਤ ਬਾਨੀ ਪ੍ਰਕਾਰ ਦੀ, ਬਾਨੀ ਰੰਗਾਂ ਦੀ, ਤਰੀਦਾਰ ਜਾਂ ਸੁੱਕੀ ਆਦਿ ਰਾਂਧ ਰਿੰਨ੍ਹਣਾ ਕੀਤਾ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਫਿਰ ਖੰਡ ਖੰਡ ਟੁਕੜੇ ਟੁਕੜੇ ਕਰਕੇ, ਭਾਵ ਦੰਦਾਂ ਨਾਲ ਚਿੱਥ ਚਿੱਥ ਕੇ ਭੋਜਨ ਵੀ ਮਾਸ ਖਾਣ ਵਾਲੇ ਮਨੁੱਖ ਨੇ ਕਰਨਾ ਕੀਤਾ, ਤਦ ਵੀ ਮੱਛੀ ਨੂੰ ਪਾਣੀ ਨਹੀਂ ਵਿਸਰਿਆ ਭੁੱਲਿਆ। ਅਰਥਾਤ ਫਿਰ ਵੀ ਮੱਛੀ ਦਾ ਮਾਸ ਖਾਣ ਵਾਲੇ ਮਨੁੱਖ ਨੂੰ ਪਾਣੀ ਦੀ ਪਿਆਸ ਲੱਗਦੀ ਰਹਿੰਦੀ। ਇਉਂ ਜਿਵੇਂ ਮੱਛੀ ਦਾ ਪਾਣੀ ਨਾਲ ਪ੍ਰੇਮ ਹੈ, ਇਉਂ ਹੇ ਪਰਮੇਸ਼ਰ ਸਾਡਾ ਤੇਰੇ ਨਾਲ ਕੋਈ ਘੱਟ ਪ੍ਰੇਮ ਨਹੀਂ। ਭਾਵ ਮੇਰੀ ਵੀ ਪ੍ਰੀਤੀ ਆਪ ਜੀ ਦੇ ਨਾਲ ਮੱਛੀ ਦੀ ਨਿਆਈਂ ਅਤਿਅੰਤ ਹੈ।
ਸੋ ਇਸੇ ਤਰ੍ਹਾਂ ਜਿਵੇਂ ਭਾਈ ਮਤੀ ਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੀਵਾਨ ਸਨ, ਜਦੋਂ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਭਾਈ ਸਾਹਿਬ ਨੂੰ ਪਕੜ ਕਰਕੇ ਸ਼ਹੀਦ ਕਰਨ ਲਈ ਸੀਸ ਉੱਪਰ ਆਰਾ ਰੱਖਿਆ, ਤਾਂ ਉਸ ਵੇਲੇ ਭਾਈ ਮਤੀ ਦਾਸ ਜੀ ਨੇ ਸ੍ਰੀ japji sahib ਜੀ ਦਾ ਪਾਠ ਆਰੰਭ ਕਰ ਦਿੱਤਾ। ਜਿਸ ਸਮੇਂ ਪੰਚ ਪ੍ਰਵਾਨ ਵਾਲੀ ਪੌੜੀ ਤੇ ਪਾਠ ਆਇਆ ਤਾਂ ਸਰੀਰ ਦੇ ਦੋ ਫਾੜ ਹੋ ਗਏ, ਪਰ ਫਿਰ ਵੀ ਦੋਨਾਂ ਫਾੜਾਂ ਵਿੱਚੋਂ ਬਾਕੀ ਪਾਠ ਦੀ ਆਵਾਜ਼ ਇਸ ਪ੍ਰਕਾਰ ਆਈ ਜਿਵੇਂ ਦੋ ਗ੍ਰੰਥੀ Singh ਪਾਠ ਦਾ ਭੋਗ ਪਾਉਂਦੇ ਹੋਣ। ਫਿਰ ਜਦੋਂ ਸ੍ਰੀ japji sahib ਦਾ ਪਾਠ ਸੰਪੂਰਨ ਹੋਇਆ ਤਾਂ ਆਵਾਜ਼ ਸ਼ਾਂਤ ਹੋਈ। ਇਉਂ ਜਿਵੇਂ ਮੱਛੀ ਨੂੰ ਪਾਣੀ ਨਹੀਂ ਭੁੱਲਿਆ, ਤਿਵੇਂ ਭਾਈ ਮਤੀ ਦਾਸ ਰੂਪ ਮੱਛੀ ਨੂੰ ਪਰਮੇਸ਼ਰ ਦਾ ਨਾਮ ਰੂਪ ਬਾਣੀ, ਬਾਣੀ ਰੂਪ ਪਾਣੀ ਨਹੀਂ ਭੁੱਲਿਆ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਹੇ ਮਹਾਰਾਜ ਜੀ, ਤੂੰ ਕਿਸੇ ਦੇ ਆਪਨ ਆਪਣੇ ਬਾਪੈ ਪਿਓ ਦਾ ਮੁੱਲ ਖਰੀਦਿਆ ਹੋਇਆ ਨਹੀਂ ਹੈ। ਆਪ ਜੀ ਦਾ ਸਰੂਪ ਕਿਸੇ ਦੇ ਬਾਪ ਦਾ ਮੁੱਲ ਖਰੀਦਿਆ ਹੋਇਆ ਨਹੀਂ, ਭਾਵ ਕੋਈ ਜਾਇਦਾਦ ਖਰੀਦੀ ਹੋਈ ਨਹੀਂ। ਹੇ ਰਾਜਾ ਪ੍ਰਕਾਸ਼ ਸਰੂਪ ਪਰਮੇਸ਼ਰ, ਤੂੰ ਤਾਂ ਭਾਵਨ ਸ਼ਰਧਾ ਵਾਲਿਆਂ ਦਾ ਹੈ, ਤੇਰਾ ਸਰੂਪ ਤਾਂ ਪ੍ਰੇਮ ਕਰਨ ਵਾਲਿਆਂ ਨੂੰ ਪ੍ਰਾਪਤ ਹੁੰਦਾ ਹੈ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਹੇ ਮਹਾਰਾਜ ਜੀ, ਸਾਰਾ ਜਗਤ ਸੰਸਾਰ ਮੋਹ ਦੇ ਪਟਲ ਪਰਦੇ ਵਿੱਚ ਵਿਆਪਿਓ ਲੱਗਿਆ ਹੋਇਆ ਹੈ, ਪਰੰਤੂ ਆਪ ਜੀ ਦੀ ਪ੍ਰੇਮਾ ਭਗਤੀ ਕਰਨ ਵਾਲੇ ਭਗਤ ਜਨ ਮੋਹ ਤੋਂ ਰਹਿਤ ਹਨ, ਇਸ ਕਰਕੇ ਉਹਨਾਂ ਨੂੰ ਕੋਈ ਵੀ ਸੰਤਾਪਾ ਕਲੇਸ਼ ਨਹੀਂ ਹੁੰਦਾ। ਕਹਿ ਰਵਿਦਾਸ ਭਗਤ ਇਕ ਬਾਢੀ, ਅਬ ਇਹ ਕਾਸਿਓ ਕਹੀਐ। ਭਗਤ ਰਵਿਦਾਸ ਜੀ ਕਹਿ ਤੋਂ ਭਾਵ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੇਰੇ ਹਿਰਦੇ ਵਿੱਚ ਇੱਕ ਆਪ ਜੀ ਦੀ ਭਗਤ ਪ੍ਰੇਮਾ ਭਗਤੀ ਐਸੀ ਬਾਢੀ ਵਧੀ ਹੈ, ਹੁਣ ਇਸ ਪ੍ਰੇਮਾ ਭਗਤੀ ਦਾ ਸੁਖ ਕਿਸ ਕੋਲ ਉਚਾਰਨ ਕਰਕੇ ਆਖੀਏ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ। ਜਿਸ ਮੋਹ ਤੋਂ, ਅਗਿਆਨ ਤੋਂ, ਜੰਮਣ ਮਰਨ ਦੇ ਦੁੱਖ ਤੋਂ ਬਚਣ ਕਾਰਨ ਵਾਸਤੇ ਅਸੀਂ ਜ਼ਿੰਦਗੀ ਭਰ ਤੈਨੂੰ ਆਰਾਧਦੇ ਰਹੇ, ਉਹ ਜੰਮਣ ਮਰਨ ਆਦਿ ਦੇ ਦੁੱਖ ਕਸ਼ਟ ਨੂੰ ਅਜਹੂ ਅਜੇ ਵੀ ਅਸੀਂ ਸਹਾਰਾਂਗੇ, ਭਾਵ ਹੁਣ ਨਹੀਂ ਸਹਾਰਾਂਗੇ। ਅਰਥਾਤ ਆਪ ਜੀ ਦੀ ਭਗਤੀ ਕਰਕੇ ਤਾਂ ਅਸੀਂ ਜੰਮਣ ਮਰਨ ਤੋਂ ਰਹਿਤ ਹੋਏ ਹਾਂ। ਅੱਗੇ ਹੁਣ ਭਗਤ ਜੀ ਨਿਮਰਤਾ ਦੇ ਸਹਿਤ ਕਥਨ ਕਰ ਰਹੇ ਆ, ਕਿਤੇ ਪਰਮੇਸ਼ਰ ਦੀ ਨਾਰਾਜ਼ਗੀ ਨਾ ਹੋ ਜਾਵੇ, ਇਸ ਲਈ ਮਨੁੱਖ ਭਾਵੇਂ ਮਾਇਆ ਕਰਕੇ ਧਨੀ ਹੋਵੇ, ਪਰ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਮਨੁੱਖਾ ਜਨਮ ਵਿੱਚ ਜੀਵ ਨੂੰ ਘਾਟਾ ਦੱਸਦੇ ਆ। ਦੁਲੱਭ ਜਨਮ ਪੁੰਨ ਫਲ ਪਾਇਓ, ਦੁਲੱਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੈ।
ਜੋ ਪੂਰਬਲੇ ਜਨਮਾਂ ਦੇ ਪੁੰਨ ਸ਼ੁਭ ਕਰਮਾਂ ਦੇ ਫਲ ਕਰਕੇ 84 ਲੱਖ ਜੂਨਾਂ ਵਿੱਚੋਂ ਦੁਰਲੱਭ ਕਠਨਤਾਈ ਨਾਲ ਲੱਭਣ ਵਾਲੇ ਮਨੁੱਖਾ ਜਨਮ ਨੂੰ ਪ੍ਰਾਪਤ ਕੀਤਾ ਹੈ, ਪਰੰਤੂ ਉਹ ਨਾਮ ਰਸ ਦੇ ਅਬਿਬੇਕੇ ਵਿਚਾਰੇ ਬਿਨਾਂ ਅਗਿਆਨ ਦੇ ਪ੍ਰਤਾਪ ਕਰਕੇ ਕਾਮ ਕ੍ਰੋਧ ਆਦਿਕਾਂ ਦੇ ਵਸ ਪੈ ਕੇ ਬਿਰਥਾ ਵਿਅਰਥ ਹੀ ਜਾ ਰਿਹਾ ਹੈ। ਰਾਜੇ ਇੰਦਰ ਸਮਸਰ ਗ੍ਰਿਹ ਆਸਨ, ਬਿਨ ਹਰ ਭਗਤ ਕਹੋ ਕਿਹ ਲੇਖੈ। ਰਾਜੇ ਇੰਦਰ ਦੇ ਸਮਸਰ ਬਰਾਬਰ ਸੋਹਣੇ ਗ੍ਰਿਹ ਘਰ ਹੋਣ ਅਤੇ ਆਸਣ ਬੈਠਣ ਵਾਸਤੇ ਸੁੰਦਰ ਗਲੀਚੇ ਆਦਿ ਹੋਣ, ਸੁੰਦਰ ਸਿੰਘਾਸਣ ਵੀ ਕੋਲ ਹੋਣ, ਪਰੰਤੂ ਪਰਮੇਸ਼ਰ ਦੀ ਪ੍ਰੇਮਾ ਭਗਤੀ ਤੋਂ ਬਗੈਰ ਕਹੋ ਦੱਸੋ ਹਾਂ, ਇਹ ਸੁੰਦਰ ਘਰ ਤੇ ਪਦਾਰਥ ਕਿਸ ਲੇਖੇ ਹਿਸਾਬ ਵਿੱਚ ਅਰਥਾਤ ਕਿਸੇ ਅਰਥ ਵਿੱਚ ਨਹੀਂ ਆਉਂਦੇ। ਨਾ ਵਿਚਾਰਿਓ ਰਾਜਾ ਰਾਮ ਕੋ ਰਸ। ਹੇ ਰਾਜਾ ਪ੍ਰਕਾਸ਼ ਰੂਪ ਰਾਮ ਪਰਮੇਸ਼ਰ, ਜਿਨ੍ਹਾਂ ਜੀਵਾਂ ਨੇ ਆਪ ਜੀ ਦੇ ਨਾਮ ਰਸ, ਰਸ ਪ੍ਰੇਮ ਰਸ ਆਨੰਦ ਨੂੰ ਵਿਚਾਰਿਓ ਵਿਚਾਰਿਆ ਨਹੀਂ ਕਿ ਸਾਰਿਆਂ ਵਿੱਚ ਰਸ ਰੂਪ ਹੋ ਕੇ ਵਰਤ ਰਿਹਾ ਹੈ। ਜਿਹ ਰਸ ਅਨਰਸ ਬੀਸਰ ਜਾਹੀ ਰਹਾਉ। ਜਿਸ ਨਾਮ ਦੇ ਰਸ ਕਰਕੇ ਅਨ ਦ્વੈਤ ਦੇ, ਅਨ ਹੋਰ ਸੰਸਾਰਕ ਵਿਸ਼ਿਆਂ ਦੇ ਸਾਰੇ ਰਸ ਬੀਸਰ ਭੁੱਲ ਜਾਂਦੇ ਹਨ। ਰਹਾਉ, ਵਿਸਰਾਮ ਦੇ ਕੇ ਕਿਰਪਾ ਕਰ ਰਹੇ ਆ। ਜਾਨ ਅਜਾਨ ਭਏ ਹਮ ਬਾਵਰ, ਸੋਚ ਅਸੋਚ ਦਿਵਸ ਜਾਹੇ। ਹੇ ਮਹਾਰਾਜ, ਅਸੀਂ ਜੀਵ ਜਾਣ ਬੁੱਝ ਕੇ ਅਗਿਆਨ ਦੇ ਪ੍ਰਤਾਪ ਕਰਕੇ ਬਾਵਰ ਝੱਲੇ ਬਣੇ ਹੋਏ ਹਾਂ, ਪਰੰਤੂ ਅਸੀਂ ਜੀਵ ਮੌਤ ਦੀ ਸੋਚ ਚਿੰਤਾ ਨੂੰ ਵਿਸਾਰ ਕੇ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਨ ਵੱਲੋਂ ਅਸੋਚ ਸੋਚਹੀਨ ਹੋ ਰਹੇ ਹਾਂ। ਹਿਰਦੇ ਵਿੱਚ ਸੋਚ ਪਵਿੱਤਰਤਾ ਚਾਹੀਦੀ ਸੀ, ਪਰ ਅਸੀਂ ਜੀਵ ਹਰ ਵਕਤ ਵਿਸ਼ਿਆਂ ਦੀ ਵਾਸ਼ਨਾ ਕਰਕੇ ਅਸੋਚ ਅਪਵਿੱਤਰ ਹੋ ਰਹੇ ਹਾਂ। ਇੰਦਰੀ ਸਬਲ ਨਿਬਲ ਬਿਬੇਕ ਬੁੱਧ, ਪਰਮਾਰਥ ਪ੍ਰਵੇਸ਼ ਨਹੀਂ। ਇੰਦਰੀਆਂ ਸਬਲ ਸਹਿਤ ਬਲ ਦੇ ਵਿਸ਼ਿਆਂ ਵਿੱਚ ਪ੍ਰਵੇਸ਼ ਹੋ ਰਹੀਆਂ ਹਨ ਤੇ ਵਿਵੇਕ ਵਿਚਾਰ ਵਾਲੀ ਬੁੱਧੀ ਜੀਵ ਇਸ ਦੀ ਏਕਤਾ ਵੱਲੋਂ ਨਿਬਲ ਕਹੀਏ ਨਿਰਬਲ ਕਮਜ਼ੋਰ ਹੋ ਰਹੀ, ਜਿਸ ਕਰਕੇ ਤੇਰੀ ਪ੍ਰਾਪਤੀ ਵਾਲੇ ਪਰਮਾਰਥ ਸਿਧਾਂਤ ਦੇ ਗਿਆਨ ਵਿੱਚ ਚਿੱਤ ਦੀ ਬਿਰਤੀ ਨਿਵਾਸ ਨਹੀਂ ਕਰਦੀ, ਭਾਵ ਹੋਰ ਪਾਸੇ ਹੀ ਲੱਗੀ ਰਹਿੰਦੀ ਹੈ। ਕਹੀਅਤ ਆਨ ਅਚਰੀਅਤ ਅਨਕਸ਼, ਸਮਝ ਨ ਪਰੈ ਅਪਰ ਮਾਇਆ। ਹੇ ਮਹਾਰਾਜ, ਅਸੀਂ ਮੁਖੋਂ ਕੁਝ ਆਨ ਹੋਰ ਭਾਵ ਗਿਆਨ ਦੀਆਂ ਗੱਲਾਂ ਕਹਿੰਦੇ ਹਾਂ ਤੇ ਅਚਰੀਅਤ ਵਿਹਾਰ ਕੁਝ ਹੋਰ ਕਰਦੇ ਹਾਂ, ਭਾਵ ਹਰ ਵਕਤ ਵਿਸ਼ਿਆਂ ਵਿੱਚ ਫਸੇ ਹੋਏ ਹਾਂ। ਇਸ ਕਰਕੇ ਸਾਨੂੰ ਆਪਣੇ ਸਰੂਪ ਦੀ ਸਮਝ ਸੂਝ ਨਹੀਂ ਪੈਂਦੀ, ਕਿਉਂਕਿ ਤੇਰੀ ਮਾਇਆ ਅਪਰ ਪਾਰਾਵਾਰ ਤੋਂ ਰਹਿਤ ਹੈ। ਤੂੰ ਆਪ ਅਪਾਰ ਹੈ ਤੇ ਮਾਇਆ ਸੰਸਾਰ ਦੇ ਅਪਰ ਉਰਲੇ ਪਾਸੇ ਰੱਖਣ ਵਾਲੀ ਹੈ।
ਕਹਿ ਰਵਿਦਾਸ ਉਦਾਸ ਦਾਸ ਮਤ, ਪਰਹਰ ਕੋਪ ਕਰਹੁ ਜੀਅ ਦਇਆ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਮੇਰੀ ਦਾਸ ਸੇਵਕ ਦੀ ਮਤ ਬੁੱਧੀ ਸੰਸਾਰ ਦੇ ਜੀਵਾਂ ਦੀ ਹਾਲਤ ਵੇਖ ਕੇ ਉਦਾਸ ਉਪਰਾਮ ਹੋ ਰਹੀ ਹੈ। ਆਪ ਜੀ ਕੋਪ ਗੁੱਸੇ ਨੂੰ ਪਰਹਰ ਤਿਆਗ ਕੇ ਮੇਰੇ ਤੇ ਜੀਵ ਤੇ ਕਿਰਪਾ ਕਰਕੇ ਦਇਆ ਮਿਹਰ ਦੀ ਦ੍ਰਿਸ਼ਟੀ ਕਰਨਾ ਕਰੋ। ਸੋ ਅੱਗੇ ਭਗਤ ਰਵਿਦਾਸ ਜੀ ਦੇ ਪਾਸ ਇੱਕ ਵਿਦਵਾਨ ਪੰਡਤ ਆਇਆ ਤੇ ਕਹਿਣ ਲੱਗਾ ਕਿ ਹੇ ਰਵਿਦਾਸ ਜੀ, ਜੇ ਚਿੰਤਾਮਣੀ ਕੋਲ ਹੋਵੇ ਤਾਂ ਸਾਰੀਆਂ ਮਨ ਦੀਆਂ ਚਿਤਵਣੀਆਂ ਪੂਰੀਆਂ ਕਰ ਲਈਏ, ਕਾਮਧੇਨ ਗਊ ਕੋਲ ਹੋਵੇ ਤਾਂ ਸਾਰੇ ਮਨ ਇੱਛਤ ਫਲਾਂ ਨੂੰ ਪਾ ਲਈਏ। ਇਹ ਸੁਣ ਕੇ ਭਗਤ ਰਵਿਦਾਸ ਜੀ ਨੇ ਪੰਡਤ ਨੂੰ ਕਿਹਾ ਕਿ ਪਰਮੇਸ਼ਰ ਦੇ ਭਜਨ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ, ਇਸ ਕਰਕੇ ਹੇ ਭਾਈ, ਉਸ ਦਾ ਸਿਮਰਨ ਕਰਨਾ ਚਾਹੀਦਾ ਹੈ। ਉਸ ਪੰਡਤ ਦੇ ਪ੍ਰਤੀ ਉਪਦੇਸ਼ ਦਿੰਦਿਆਂ ਸ਼ਬਦ ਉਚਾਰਨ ਕੀਤਾ, ਸੁਖ ਸਾਗਰ ਸੁਰ ਤਰ ਚਿੰਤਾਮਨ, ਕਾਮਧੇਨ ਬਸ ਜਾ ਕੇ। ਹੇ ਭਾਈ, ਜੋ ਪਰਮੇਸ਼ਰ ਸਾਰਿਆਂ ਸੁੱਖਾਂ ਦਾ ਸਾਗਰ ਸਮੁੰਦਰ ਹੈ ਤੇ ਜਿਸ ਪਰਮੇਸ਼ਰ ਦੇ ਸੁਰਤਰ ਕਲਪ ਬ੍ਰਿਛ ਚਿੰਤਾ ਮਨ ਮਨ ਇੱਛਤ ਫਲ ਦੇਣ ਵਾਲੀ ਮਣੀ ਰਤਨ ਤੇ ਕਾਮ ਧੇਨ, ਕਾਮ ਹਰੇਕ ਕਾਮਨਾ ਵਾਸ਼ਨਾ ਪੂਰੀ ਕਰਨ ਵਾਲੀ ਧੇਨ ਗਾਂ ਆਦਿ ਸਭ ਪਦਾਰਥ ਅਧੀਨ ਹਨ। ਅਤੇ ਸੋ ਜਿਵੇਂ ਦੱਸਦੇ ਆ, ਇੱਕ ਕੋਈ ਗਰੀਬ ਜ਼ਿਮੀਂਦਾਰ ਸੀ ਜੋ ਆਪਣੀ ਜ਼ਮੀਨ ਨਾਲ ਹਲ ਵਾਹ ਕੇ, ਭਾਵ ਆਪਣੀ ਜ਼ਮੀਨ ਵਿੱਚ ਹਲ ਵਾਹ ਕੇ ਇੱਕ ਸੁੱਕੀ ਹੋਈ ਨਿੱਕੀ ਜਿਹੀ ਕਿੱਕਰ ਦੇ ਹੇਠਾਂ ਕੁਝ ਸਮਾਂ ਆਰਾਮ ਕਰਨ ਲਈ ਬੈਠ ਗਿਆ। ਕਿੱਕਰ ਦੀ ਬਹੁਤੀ ਸੰਘਣੀ ਛਾਂ ਨਹੀਂ ਸੀ ਤੇ ਜਦੋਂ ਜ਼ਿਮੀਂਦਾਰ ਨੇ ਜਗ੍ਹਾ ਸਾਫ਼ ਕਰਨ ਲਈ ਹੱਥਾਂ ਨਾਲ ਰੇਤਾ ਫਰੋਲਿਆ ਤਾਂ ਉਸ ਨੂੰ ਵਿੱਚੋਂ ਚਿੰਤਾਮਣੀ ਮਿਲ ਗਈ। ਉਸ ਨੂੰ ਗਿਆਨ ਨਹੀਂ ਸੀ ਕਿ ਇਹ ਮਨ ਦੀਆਂ ਚਿਤਵਣੀਆਂ ਪੂਰੀਆਂ ਕਰਨ ਵਾਲੀ ਮਣੀ ਹੈ। ਉਸ ਨੇ ਚੁੱਕ ਕੇ ਆਪਣੇ ਪੱਲੇ ਨਾਲ ਬੰਨ੍ਹ ਲਈ। ਜਦੋਂ ਮਨ ਵਿੱਚ ਚਿਤਵਣੀ ਕਰਨ ਲੱਗਾ ਕਿ ਜੇ ਸੰਘਣੀ ਛਾਂ ਹੁੰਦੀ ਤਾਂ ਘੜੀ ਆਰਾਮ ਹੀ ਕਰ ਲੈਂਦੇ, ਝੱਟ ਹੀ ਸੰਘਣੀ ਛਾਂ ਹੋ ਗਈ। ਫਿਰ ਚਿਤਵਣੀ ਕਰਨ ਲੱਗਾ ਕਿ ਭੁੱਖ ਬੜੀ ਲੱਗੀ ਹੋਈ ਹੈ, ਜੇ ਕੋਈ ਨੇੜੇ ਬਾਗ ਹੁੰਦਾ ਤਾਂ ਕੋਈ ਫਲ ਹੀ ਖਾ ਲੈਂਦੇ, ਤਾਂ ਬਾਗ ਬਣ ਗਿਆ। ਫਿਰ ਸੋਚਣ ਲੱਗਾ ਜੇ ਸੋਹਣਾ ਮੰਦਰ ਘਰ ਹੁੰਦਾ ਤਾਂ ਮੰਦਰ ਵਿੱਚ ਸੋਹਣੇ ਪਲੰਘੇ 'ਤੇ ਆਰਾਮ ਹੀ ਕਰ ਲੈਂਦੇ, ਤਾਂ ਮਕਾਨ ਵੀ ਬਣ ਗਿਆ। ਫਿਰ ਸੋਚਣ ਲੱਗਾ ਗਰਮੀ ਬੜੀ ਹੈ, ਜੇ ਤਲਾਅ ਹੁੰਦਾ ਤਾਂ ਨਹਾ ਹੀ ਲੈਂਦੇ, ਤਲਾਅ ਵੀ ਬਣ ਗਿਆ। ਫਿਰ ਕਹਿੰਦਾ ਜੇ ਬੱਗੀ ਹੁੰਦੀ ਤਾਂ ਸੈਰ ਹੀ ਕਰ ਲੈਂਦੇ, ਬੱਗੀ ਵੀ ਬਣ ਗਈ। ਜਦੋਂ ਬੱਗੀ 'ਤੇ ਚੜ੍ਹ ਕੇ ਸੈਰ ਕਰਨ ਲੱਗ ਪਿਆ, ਇਤਨੇ ਨੂੰ ਜ਼ਿਮੀਂਦਾਰ ਨੂੰ ਕਰਮਾਂ ਤੋਂ ਹੀਣਾ ਕਰਨ ਵਾਸਤੇ ਇੱਕ ਕਾਂ ਤਲਾਅ 'ਤੇ ਪਾਣੀ ਪੀਣ ਲਈ ਆ ਗਿਆ। ਜਦੋਂ ਕਾਂ ਤਲਾਅ 'ਚੋਂ ਪਾਣੀ ਪੀਣ ਲੱਗਾ ਤਾਂ ਹੰਕਾਰ ਨਾਲ ਕਹਿਣ ਲੱਗਾ, ਕਾਵਾਂ, ਜੇ ਪਾਣੀ ਪੀਣਾ ਹੈ ਤਾਂ ਜਾ ਕੇ ਰੱਬ ਦੇ ਤਲਾਅ 'ਤੇ ਪਾਣੀ ਪੀ, ਇਹ ਮੇਰਾ ਤਲਾਅ ਹੈ। ਕਾਂ ਬੜਾ ਢੀਠ ਸੀ। ਬਥੇਰੀਆਂ ਜ਼ਿਮੀਂਦਾਰ ਨੇ ਆਵਾਜ਼ਾਂ ਮਾਰੀਆਂ ਪਰ ਕਾਂ ਨਾ ਉੱਡਿਆ।
ਅਖੀਰ ਨੂੰ ਜ਼ਿਮੀਂਦਾਰ ਦੇ ਕਰਮਾਂ 'ਚੋਂ ਚਿੰਤਾਮਣੀ ਜਾਣੀ ਸੀ, ਤਾਂ ਇਸਨੇ ਆਪਣੇ ਪੱਲੇ ਨਾਲੋਂ ਖੋਲ੍ਹ ਕੇ ਚਿੰਤਾਮਣੀ ਕਾਂ ਦੇ ਵਗਾਹ ਕੇ ਮਾਰੀ। ਜਦੋਂ ਮਾਰੀ ਤਾਂ ਸਭ ਕੁਝ ਲੋਪ ਹੋ ਗਿਆ। ਜ਼ਿਮੀਂਦਾਰ ਉਹੀ ਸੁੱਕੀ ਕਿੱਕਰ ਦੇ ਥੱਲੇ ਚਿੰਤਾਮਣੀ ਕਰਕੇ ਇਤਨਾ ਕੁਝ ਪ੍ਰਾਪਤ ਹੋਇਆ, ਪਰ ਪੱਲੇ ਕੁਝ ਵੀ ਨਾ ਪਿਆ। ਪਰ ਰਵਿਦਾਸ ਜੀ ਕਥਨ ਕਰਦੇ ਹਨ ਕਿ ਇਹੋ ਜਿਹੀਆਂ ਕਲਪਤ ਮਣੀਆਂ ਅਤੇ ਮਣੀਆਂ ਤੋਂ ਪ੍ਰਾਪਤ ਹੋਏ ਪਦਾਰਥਾਂ ਤੋਂ ਪਰਮੇਸ਼ਰ ਦਾ ਨਾਮ ਹੀ ਸ੍ਰੇਸ਼ਟ ਉੱਚਾ ਹੈ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਵ ਨਿਧ ਕਰ ਤਲ ਤਾਕੇ। ਚਾਰੇ ਧਰਮ ਅਰਥ ਕਾਮ ਮੋਖ ਪਦਾਰਥ, ਅਸ਼ਟ 8 ਦਸਾ, 10 ਭਾਵ 10 ਤੇ 8 18 ਸਿੱਧੀਆਂ ਤੇ ਨਵ ਤੋਂ ਭਾਵ 9 ਨਿਧੀਆਂ, ਇਹ ਉਸ ਪਰਮੇਸ਼ਰ ਦੇ ਕਰ ਹੱਥਾਂ ਦੀਆਂ ਤਲੀਆਂ ਉੱਤੇ ਰੱਖੀਆਂ ਹੋਈਆਂ ਕਿ ਕਿਤੇ ਭਗਤਾਂ ਨੂੰ ਵਰਤਣ ਵਾਸਤੇ ਦੇਣ ਲਈ ਮੇਰੇ ਪਾਸੋਂ ਦੇਰ ਨਾ ਲੱਗ ਜਾਵੇ। ਉਸ ਪਰਮੇਸ਼ਰ ਨੇ ਭਗਤਾਂ ਦੇ ਹੱਥਾਂ ਦੀਆਂ ਤਲੀਆਂ 'ਤੇ ਰੱਖਣਾ ਕੀਤੀਆਂ ਹਨ। ਸੋ ਧਰਮ ਧਰਮ ਦੀ ਪ੍ਰਾਪਤੀ, ਅਰਥ ਸੰਸਾਰੀ ਪਦਾਰਥਾਂ ਦੀ ਪ੍ਰਾਪਤੀ, ਕਾਮ ਕਾਮਨਾ ਪੂਰੀ ਹੋਣੀ, ਮੋਖ ਮੁਕਤੀ ਪ੍ਰਾਪਤ ਹੋ ਜਾਣੀ, ਇਹ 18 ਸਿੱਧੀਆਂ ਹਨ। ਸੋ ਮੁੱਖ ਸਿੱਧੀਆਂ 8 ਹਨ, 10 ਗੌਣ ਹਨ। ਮੁੱਖ ਸਿੱਧੀਆਂ ਜਿਹੜੀਆਂ 8 ਹਨ, ਉਹ ਪਹਿਲੀ ਹੈ ਅਣਮਾ, ਬਹੁਤ ਛੋਟਾ ਹੋ ਜਾਣਾ। ਦੂਜੀ ਹੈ ਮਹਿਮਾ, ਬਹੁਤ ਵੱਡਾ ਹੋ ਜਾਣਾ। ਤੀਜੀ ਹੈ ਗਰਮਾ, ਭਾਰੀ ਹੋ ਜਾਣਾ। ਚੌਥੀ ਹੈ ਲਗਮਾ, ਹੌਲਾ ਹੋ ਜਾਣਾ। ਪੰਜਵੀਂ ਹੈ ਪ੍ਰਾਪਤੀ, ਮਨ ਭਾਉਂਦੀ ਵਸਤੂ ਪ੍ਰਾਪਤ ਕਰ ਲੈਣੀ। ਛੇਵੀਂ ਹੈ ਪ੍ਰਾਕਾਮਈ, ਭਾਵ ਸਾਰਿਆਂ ਦੇ ਮਨ ਦੀ ਜਾਣ ਲੈਣੀ, ਅੰਤਰਜਾਮਤਾ ਰੱਖਣੀ। ਸੱਤਵੀਂ ਹੈ ਈਸ਼ਤਾ, ਆਪਣੀ ਇੱਛਾ ਅਨੁਸਾਰ ਸਭ ਨੂੰ ਪ੍ਰੇਰਨਾ। ਅੱਠਵੀਂ ਹੈ ਵਸ਼ਤਾ, ਸਭ ਨੂੰ ਕਾਬੂ ਕਰ ਲੈਣਾ। ਸੋ 10 ਗੌਣ ਸਿੱਧੀਆਂ ਦੇ ਨਾਮ ਵੀ ਹਨ, ਜਿਵੇਂ ਪਹਿਲੀ ਅਨੂਰਮ, ਭੁੱਖ ਤੇਹ ਦਾ ਨਾਂ ਵਿਆਪਣਾ। ਦੂਜੀ ਦੂਰ ਸਰਵਣ, ਦੂਰੋਂ ਸਭ ਗੱਲ ਸੁਣ ਲੈਣੀ। ਤੀਜੀ ਦੂਰ ਦਰਸ਼ਨ, ਦੂਰ ਦੇ ਨਜ਼ਾਰੇ ਅੱਖਾਂ ਸਾਹਮਣੇ ਵੇਖਣੇ। ਚੌਥੀ ਮਨੋਵੇਗ, ਮਨ ਦੀ ਚਾਲ ਤੁਲ ਛੇਤੀ ਜਾਣਾ। ਪੰਜਵੀਂ ਹੈ ਕਾਮ ਰੂਪ, ਜਿਹਾ ਮਨ ਚਾਹੇ ਉਸੇ ਤਰ੍ਹਾਂ ਦਾ ਰੂਪ ਧਾਰ ਲੈਣਾ। ਛੇਵੀਂ ਹੈ ਪਰ ਕਾਇਆ ਪ੍ਰਵੇਸ਼, ਦੂਸਰੇ ਦੇ ਸਰੀਰ ਵਿੱਚ ਪ੍ਰਵੇਸ਼ ਕਰ ਲੈਣਾ। ਸੱਤਵੀਂ ਹੈ ਸਵੈ ਛੰਦ ਮ੍ਰਿਤੂ, ਆਪਣੀ ਇੱਛਾ ਅਨੁਸਾਰ ਮਰ ਜਾਣਾ। ਅੱਠਵੀਂ ਹੈ ਸੁਰ ਕਰੀੜਾ, ਦੇਵਤਿਆਂ ਨਾਲ ਮਿਲ ਕੇ ਖੇਡਣਾ। ਨੌਵੀਂ ਹੈ ਸੰਕਲਪ ਸਿੱਧ, ਜੋ ਚਿਤਵਣਾ ਸੋ ਪੂਰਾ ਹੋ ਜਾਣਾ। ਦਸਵੀਂ ਹੈ ਅਪਰਹਿਤ, ਭਾਵ ਅਪਰਤ ਹਿਤ ਗਤ, ਕਿਸੇ ਥਾਂ ਜਾਣ ਵਿੱਚ ਕੋਈ ਰੁਕਾਵਟ ਨਾ ਪਵੇ। ਇਹ 8 ਮੁੱਖ ਤੇ 10 ਗੌਣ ਸਿੱਧੀਆਂ ਹਨ। ਸੋ ਇਸੇ ਤਰ੍ਹਾਂ 9 ਨਿਧੀਆਂ ਦਾ ਵੇਰਵਾ ਵੀ ਹੈ। ਅਸਨ ਬਸਨ ਪੂ ਕਨਕ ਪੁਨ ਦਾਸੀ ਚੌਪ ਗੁਲਾਮ, ਰਥਵਾਹੇ ਹਿੰਡਾਏ ਜਾਨੀਏ ਜੇ ਨੌ ਨਿਧ ਕੇ ਨਾਮ।
ਹਰ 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 ਨ ਜਪਹਿ ਰਸਨਾ, ਅਵਰ ਸਭ ਤਿਆਗ ਬਚਨ ਰਚਨਾ ਰਹਾਉ। ਹੇ ਭਾਈ, ਜੋ ਸਾਰਿਆਂ ਦੇ ਮਨਾਂ ਨੂੰ ਹਰੇ ਭਰੇ ਕਰਨ ਵਾਲਾ ਤੇ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਪਰਮੇਸ਼ਰ ਹੈ, ਮਨ ਬਾਣੀ ਸਰੀਰ ਕਰਕੇ ਪ੍ਰਮਾਣਗਤ ਸੰਸੇ ਦਾ, ਸਰਵਣ ਮੰਨਣ ਕਰਕੇ ਪ੍ਰਮੇਯਗਤ ਸੰਸੇ ਦਾ ਤੇ ਨਿਧਿਆਸਨ ਕਰਕੇ ਵਿਪਰਜੇ ਬੁੱਧੀ ਦਾ ਨਾਸਕ ਜੋ ਪਰਮੇਸ਼ਰ ਹੈ, ਉਸ ਦੇ ਨਾਮ ਵਿੱਚ ਰਸਨਾ ਜੀਭਾਂ ਨੂੰ ਪ੍ਰੀਤੀ ਵਾਲੀ ਬਣਾ ਕੇ ਨਾਮ ਕਿਉਂ ਨਹੀਂ ਜਪਣਾ ਕਰਦਾ? ਤੂੰ ਅਵਰ ਹੋਰ ਆਪਣੇ ਰਚਨਾ ਕਾਵਿ ਦੇ ਰਚੇ ਹੋਏ ਬਚਨ ਵਾਕ ਸਾਰੇ ਤਿਆਗ ਛੱਡ ਕੇ, ਭਾਵ ਲੋਕਾਂ ਨੂੰ ਖੁਸ਼ ਕਰਨ ਵਾਲੇ ਵਾਸਤੇ ਸੋਹਣੀ ਕਵਿਤਾ ਦੀ ਰਚਨਾ ਉੱਪਰੋਂ ਮਿੱਠੇ ਬਚਨਾਂ ਦੀ ਰਚਨਾ ਸਭ ਤਿਆਗ ਦੇਣਾ ਕਰ। ਤੂੰ ਵੇਦ ਸ਼ਾਸਤਰਾਂ ਦੇ ਬਚਨ ਅਲੰਕਾਰ ਬਣਾ ਕੇ ਅਨੇਕ ਪ੍ਰਕਾਰ ਦੀਆਂ ਕਾਵਿ ਦੀਆਂ ਰਚਨਾ ਬਣਾ ਕੇ ਗਾਉਣਾ ਛੱਡ ਦੇਣਾ ਕਰ। ਅਵਰ ਸਭ ਤਿਆਗ ਬਚਨ ਰਚਨਾ ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਨਾਨਾ ਖਿਆਨ ਪੁਰਾਨ ਵੇਦ ਵਿਦ 34 ਅੱਖਰ ਮਾਹੀ। ਹੇ ਭਾਈ, ਨਾਨਾ ਅਨੇਕਾਂ ਪ੍ਰਕਾਰ ਦੇ ਖਿਆਨ ਅਖਿਆਨਾਂ ਵਾਲੇ ਮਹਾਭਾਰਤ ਆਦਿ 18 ਪੁਰਾਣ, 4 ਵੇਦਾਂ ਦੀਆਂ ਵਿਧੀਆਂ, ਇਹ ਸਾਰੀਆਂ 34 ਭਾਵ ਚੌ ਚਾਰ ਤੀਸ ਤੀਹ ਭਾਵ 34 ਅੱਖਰਾਂ ਵਿੱਚ ਹੀ ਹਨ। ਬਿਆਸ ਵਿਚਾਰ ਕਹਿਓ ਪਰਮਾਰਥ, RAM ਨਾਮ ਸਰ ਨਾਹੀ। ਹੇ ਭਾਈ, ਵੇਦਾਂ ਦੇ ਖੋਜੀ ਬਿਆਸ ਰਿਖੀ ਨੇ ਵਿਚਾਰ ਵਿਚਾਰ ਕੇ ਅਖੀਰ ਨੂੰ ਇਹੋ ਹੀ ਸਿਧਾਂਤ ਕਥਨ ਕੀਤਾ ਹੈ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਅਸੀਂ ਅਖੀਰ ਨੂੰ ਬਿਆਸ ਵਿਸਥਾਰ ਪੂਰਵਕ ਵਿਚਾਰ ਕੇ ਇਹੋ ਹੀ ਸਿਧਾਂਤ ਕਹਿ ਰਹੇ ਹਾਂ ਕਿ RAM ਪਰਮੇਸ਼ਰ ਦੇ ਨਾਮ ਸਰ ਬਰਾਬਰ ਹੋਰ ਕੋਈ ਵੀ ਸਾਧਨ ਨਹੀਂ ਹੈ। ਸਹਿਜ ਸਮਾਧ ਉਪਾਦ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ। ਜਿਨ੍ਹਾਂ ਦੀ ਵੱਡਿਆਂ ਭਾਗਾਂ ਕਰਮਾਂ ਕਰਕੇ ਪਰਮੇਸ਼ਰ ਦੇ ਨਾਮ ਵਿੱਚ ਲਿਵ ਬਿਰਤੀ ਲੱਗੀ ਹੈ, ਉਹ ਫਿਰ ਆਦਿ ਵਿਆਧੀ ਉਪਾਧੀ ਆਦਿਕ ਤੋਂ ਰਹਿਤ ਹੋ ਕੇ ਸੁਭਾਵਿਕ ਹੀ ਨਿਰਵਿਕਲਪ ਸਮਾਧੀ ਵਿੱਚ ਸਥਿਤ ਹੋਏ ਹਨ। ਅਤੇ ਕਹਿ ਰਵਿਦਾਸ ਪ੍ਰਗਾਸ ਹਿਰਦੈ ਧਰ, ਜਨਮ ਮਰਨ ਭੈ ਭਾਗੀ। ਭਗਤ ਰਵਿਦਾਸ ਜੀ ਕਹਿ ਤੋਂ ਭਾਵ ਕਥਨ ਕਰਦੇ ਆ ਕਿ ਉਹਨਾਂ ਨੇ ਬ੍ਰਹਮ ਸਰੂਪ ਦੇ ਗਿਆਨ ਦਾ ਪ੍ਰਕਾਸ਼ ਹਿਰਦੇ ਵਿੱਚ ਧਾਰਨ ਕੀਤਾ ਹੈ, ਇਸ ਕਰਕੇ ਉਹਨਾਂ ਦਾ ਜੰਮਣ ਮਰਨ ਦਾ ਭੈ ਡਰ ਭੱਜ ਗਿਆ ਹੈ, ਡਰ ਦੂਰ ਹੋ ਗਿਆ ਹੈ ਤੇ ਤ੍ਰਿਸ਼ਨਾ ਭੱਜ ਗਈ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।